ਜ਼ਿਲ੍ਹਾ ਹੁਸ਼ਿਆਰਪੁਰ ਦੇ ਪੈਂਦੇ ਪਿੰਡ ਡਵੇਡਾ ਹਰਿਆਣਾ ਖੁਰਦ ਵਿਖੇ ਸਾਧੂ ਸੰਤ ਸਮਾਜ ਵੱਲੋਂ ਸ਼ਿਵ ਸ਼ਕਤੀ ਮੰਦਿਰ ਵਿਖੇ ਵਿਸ਼ਵ ਸੂਫੀ ਸੰਤ ਸਮਾਜ, ਪੰਜਾਬ ਸ਼ਾਂਤੀ ਮਿਸ਼ਨ, ਸਾਧੂ ਸੰਪਰਦਾਇ ਪੰਜਾਬ ਆਦਿ ਜਥੇਬੰਦੀਆਂ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਅਤੇ ਸਾਧੂ ਸੰਤ ਸਮਾਜ ਦੇ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸ਼ਿਵ ਸ਼ਕਤੀ ਮੰਦਿਰ ਦੇ ਡੇਰਾ ਮੁਖੀ ਸੰਤ ਬਾਬਾ ਸੁਰਿੰਦਰਪਾਲ ਵੱਲੋਂ ਸਾਧੂ ਸੰਤ ਸਮਾਜ ਨੂੰ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਸਾਧੂ ਸਮਾਜ ਵੱਲੋਂ ਸਰਬੱਤ ਦੇ ਭਲੇ ਲਈ ਕਾਮਨਾ ਕੀਤੀ ਗਈ ਅਤੇ ਆਏ ਹੋਏ ਸਾਧੂ ਸੰਤਾਂ ਵੱਲੋਂ ਕਿਹਾ ਗਿਆ ਕਿ ਲੋੜ ਪੈਣ ਤੇ ਉਹ ਆਪਣੇ ਸਾਧੂ ਸੰਤ ਸਮਾਜ ਨਾਲ ਹਰ ਵੇਲੇ ਖੜੇ ਹਨ, ਜਿਸ ਦਾ ਮੁੱਖ ਉਦੇਸ਼ ਵੈਰ ਵਿਰੋਧ ਦੀ ਭਾਵਨਾ ਤੋਂ ਮੁਕਤ ਹੋ ਕੇ ਸਮਾਜ ਭਲਾਈ ਦੇ ਕਾਰਜ ਨੂੰ ਉਤਸ਼ਾਹਿਤ ਕਰਨਾ ਹੈ।
ਮੈਂ ਜਸਵੰਤ ਸਿੰਘ, ਪਿੰਡ ਖਨੌੜੇ ਤੋਂ ਇੱਥੇ ਬਾਬਾ ਸੁਰਿੰਦਰਪਾਲ ਜੀ ਦੇ ਗ੍ਰਹਿ ਡੁੱਡਾ ਰਾਣ ਵਿੱਚ ਪਹੁੰਚੇ ਹੈਗੇ ਆ। ਅੱਜ ਸੰਤ ਸੰਮੇਲਨ ਹੋਇਆ। ਸੰਤਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਆ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਉਹਨਾਂ ਬਾਰੇ ਜੋ ਸੰਤਾਂ ਨੂੰ ਮੁਸ਼ਕਲਾਂ ਆ ਰਹੀਆਂ ਆ, ਉਹਨਾਂ ਵਾਸਤੇ ਗੱਲਬਾਤ ਹੋਈ ਹੈਗੀ ਆ ਤੇ ਜਿੰਨੇ ਸਾਧੂ ਫਕੀਰ ਦੂਰੋਂ ਦੂਰੋਂ ਚੱਲ ਕੇ ਇੱਥੇ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਸੁਰਿੰਦਰਪਾਲ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਸੰਤਾਂ ਦਾ ਜਾਂ ਸਾਧਾਂ ਬਾਰੇ ਗੱਲਾਂ ਕਰਨ ਦਾ ਸਾਨੂੰ ਮੌਕਾ ਦਿੱਤਾ।
ਅੱਜ ਦਰਬਾਰ ਸ਼ਿਵ ਸ਼ਕਤੀ ਮੰਦਿਰ ਡੁੱਡਾ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇੱਕ ਇਤਿਹਾਸਿਕ ਜੋੜ ਹੋਇਆ ਸਮੂਹ ਸੰਤ ਸਮਾਜ ਦਾ, ਜਿਹਦੇ ਵਿੱਚ ਦੁਆਬੇ ਭਰ ਤੋਂ ਸਾਧੂ ਸੰਤ ਸਮਾਜ ਦੇ ਆਗੂ ਇਕੱਠੇ ਹੋਏ, ਜਿਹਦੇ ਵਿੱਚ ਜਿੱਦਾਂ ਇਹ ਬਾਬਾ ਜੀ ਦੀ ਇੱਕ ਸੋਚ ਰਹੀ ਆ, ਜਿਹੜੇ ਦਰਬਾਰ ਦੇ ਮੁਖੀ ਨੇ ਸੰਤ ਸੁਰਿੰਦਰਪਾਲ ਜੀ, ਕਿ ਇੱਕ ਉਹ ਮਿਸ਼ਨ ਛੇੜਿਆ ਜਾਵੇ ਜੋ ਮਨੁੱਖਤਾ ਔਰ ਕੁਦਰਤ ਨੂੰ ਜੋੜੇ। ਉਸ ਮਿਸ਼ਨ ਤੇ ਪਹਿਰਾ ਦਿੰਦੇ ਹੋਏ ਅੱਜ ਸਮੂਹ ਸਾਧੂ ਸੰਤ ਸਮਾਜ ਨੂੰ ਇੱਕ ਸ਼ਪਥ ਪੱਤਰ ਵੀ ਪੜ੍ਹਾਇਆ ਗਿਆ, ਤਾਂ ਕਰਕੇ ਉਹ ਇਕੱਲਾ ਪੰਜਾਬ ਹੀ ਨਹੀਂ, ਦੇਸ਼ ਦੁਨੀਆ ਵਿੱਚ ਜਾ ਕੇ ਜਿਹੜਾ ਸਾਂਝੀਵਾਲਤਾ ਦਾ ਫਲਸਫਾ ਹੈ, ਉਹਦਾ ਪ੍ਰਚਾਰ ਪ੍ਰਸਾਰ ਕਰਨ ਔਰ ਦੁਨੀਆ ਵਿੱਚ ਨਫ਼ਰਤ ਨੂੰ, ਕੱਟੜਵਾਦ ਨੂੰ, ਯਾਨੀ ਬੰਦੇ ਨੂੰ ਖਤਮ ਕਰਨ ਵਾਲੀ ਗੱਲ ਨਹੀਂ, ਸੋਚ ਨੂੰ ਬਦਲਣ ਵਾਲੀ ਗੱਲ ਦਾ ਜਿਹੜਾ ਮਿਸ਼ਨ ਆਰੰਭਿਆ, ਵਾਕਈ ਕਾਬਿਲੇ ਗੌਰ ਆ। ਤੇ ਅੱਜ ਸਾਰੇ ਸਾਧੂ ਸੰਤ ਸਮਾਜ ਨੇ ਜਿੱਥੇ ਪ੍ਰਤੀਗਿਆ ਲਈ, ਉਹਦੇ ਵਿੱਚ ਮੈਂ ਵੀ as a peace ambassador Salim Sultani ਨੇ ਮੈਂ ਨਿਮਾਣੀ ਡਿਊਟੀ ਨਿਭਾਈ ਆ ਤੇ ਅਸੀਂ ਇਸ ਚੀਜ਼ ਤੇ ਪਾਬੰਦ ਰਹੇ ਹਾਂ ਔਰ ਇਹਨਾਂ ਦੇ ਇਸ ਪ੍ਰੋਗਰਾਮ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਘੱਟ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।